ਕੀਮਤਾਂ ਆਸਮਾਨ ਛੂਹ ਰਹੀਆਂ ਨੇ। ਅਜਿਹੇ ਦੇ ਵਿੱਚ ਚੀਨ 'ਚ ਇੱਕ ਗੋਲਡ ATM ਵੀ ਸੁਰਖੀਆਂ ਬਟੋਰ ਰਿਹਾ। ਸ਼ੰਘਾਈ ਦੇ ਵਿੱਚ ਇੱਕ ਮਾਲ 'ਚ ਇਹ ATM ਲਗਾਇਆ ਗਿਆ, ਗੋਲਡ ATM ਇਸ ਨੂੰ ਕਿਹਾ ਜਾ ਰਿਹਾ ਹੈ ਤੇ ਇਸ ਗੋਲਡ ATM 'ਚ ਲੋਕ ਧੜਾ-ਧੜ ਸੋਨਾ ਵੇਚ ਰਹੇ ਨੇ। ਵਧਦੀਆਂ ਕੀਮਤਾਂ ਵਿਚਾਲੇ ਲੋਕਾਂ ਨੂੰ ਲੱਗ ਰਿਹਾ ਹੈ ਕਿ ਸੋਨਾ ਵੇਚਣ ਦਾ ਇਹੀ ਸਹੀ ਸਮਾਂ ਹੈ, ਤਾਂ ਲੋਕ ਪੁਰਾਣੀ ਜਵੈਲਰੀ ATM ਜ਼ਰੀਏ ਵੇਚ ਰਹੇ ਨੇ। ਖਾਸ ਗੱਲ ਇਹ ਹੈ ਕਿ ਇੱਥੇ ਮੁੱਲ ਭਾਅ ਕਰਨ ਦਾ ਵੀ ਝੰਜਟ ਨਹੀਂ ਹੈ। ਸੋਨਾ ਜਿਵੇਂ ਹੀ ATM 'ਚ ਪਾਓਗੇ ਤਾਂ 30 ਮਿੰਟ ਦੇ ਵਿੱਚ ਪੈਸਾ ਅਕਾਊਂਟ 'ਚ ਆ ਜਾਵੇਗਾ। ਦਿਲਚਸਪ ਗੱਲ ਤਾਂ ਇਹ ਹੈ ਕਿ 50 ਤੋਂ 70% ਮਹਿਲਾਵਾਂ ਇਸ ATM ਦੇ ਵਿੱਚ ਸੋਨਾ ਵੇਚ ਰਹੀਆਂ ਨੇ। ਤਾਂ ਚਾਈਨਾ ਦੇ ਸ਼ੰਘਾਈ ਦੇ ਵਿੱਚ ਇਹ ATM ਲੱਗਿਆ, ਗੋਲਡ ATM ਇਸ ਨੂੰ ਕਿਹਾ ਜਾ ਰਿਹਾ ਹੈ। ਕੋਈ ਵੀ ਸੋਨੇ ਦੀ ਚੀਜ਼ ਇਸ ਦੇ ਵਿੱਚ ਰੱਖੋ ਤਾਂ ਅੱਧੇ ਘੰਟੇ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਪੈਸਾ ਤੁਹਾਨੂੰ ਮਿਲ ਜਾਵੇਗਾ। ਤਾਂ ਇੱਕ ਪਾਸੇ ਕਿਉਂਕਿ ਸੋਨੇ ਦੀਆਂ ਕੀਮਤਾਂ ਆਸਮਾਨ ਛੂਹ ਰਹੀਆਂ ਨੇ, ਟ੍ਰੇਡ ਵਾਰ ਜਾਰੀ ਹੈ ਤੇ ਗੋਲਡ ATM ਸੁਰਖੀਆਂ ਬਟੋਰ ਰਿਹਾ। ਸ਼ੰਘਾਈ ਦੇ ਵਿੱਚ ਇੱਕ ਮਾਲ ਦੇ ਵਿੱਚ ਇਹ ਗੋਲਡ ATM ਲੱਗਿਆ ਤੇ ਲੋਕ ਧੜਾ ਧੜ ਇੱਥੇ ਸੋਨਾ ਵੇਚਣ ਆ ਰਹੇ ਨੇ। ਦਰਅਸਲ ਲੋਕਾਂ ਨੂੰ ਲੱਗਦਾ ਹੈ ਕਿ ਹੁਣ ਕੀਮਤ ਇੰਨੀ ਵੱਧ ਚੁੱਕੀ ਹੈ ਕਿ ਇਸ ਤੋਂ ਜ਼ਿਆਦਾ ਸੋਨਾ ਹੋਰ ਮਹਿੰਗਾ ਨਹੀਂ ਹੋਏਗਾ, ਇਸ ਲਈ ਇਹੀ ਸਮਾਂ ਹੈ ਸੋਨਾ ਵੇਚਣ ਦਾ, ਸਹੀ ਸਮਾਂ ਇਹੀ ਹੈ। ਲੋਕ ਪੁਰਾਣੀ ਜਵੈਲਰੀ ਲੈ ਕੇ ਆ ਰਹੇ ਨੇ, ATM ਜ਼ਰੀਏ ਇਸ ਨੂੰ ਵੇਚ ਰਹੇ ਨੇ। ਖਾਸ ਗੱਲ ਇਹ ਹੈ ਕਿ ਇੱਥੇ ਮੁੱਲ ਭਾਅ ਕਰਨ ਦਾ ਕੋਈ ਝੰਜਟ ਨਹੀਂ ਹੈ। ਸੋਨਾ ਜਿਵੇਂ ਹੀ ਤੁਸੀਂ ATM 'ਚ ਪਾਓਗੇ, ਅੱਧੇ ਘੰਟੇ ਦੇ ਵਿੱਚ ਪੈਸਾ ਤੁਹਾਡੇ ਅਕਾਊਂਟ 'ਚ ਆ ਜਾਵੇਗਾ। ਦੱਸ ਦਈਏ ਕਿ 50 ਤੋਂ 70% ਮਹਿਲਾਵਾਂ ਆ ਰਹੀਆਂ ਨੇ, ਇਸ ATM ਦੇ ਵਿੱਚ ਸੋਨਾ ਵੇਚ ਰਹੀਆਂ ਨੇ। ਤਸਵੀਰਾਂ ਬੇਹੱਦ ਹੈਰਾਨੀਜਨਕ ਨੇ ਤੇ ਇਹ ਚਾਈਨਾ ਦੇ ਸ਼ੰਘਾਈ ਤੋਂ ਤਸਵੀਰਾਂ ਨੇ, ਜਿੱਥੇ ਇਹ ਗੋਲਡ ATM ਲਾਇਆ ਗਿਆ ਹੈ। ਪੁਰਾਣਾ ਕੋਈ ਵੀ ਸੋਨਾ ਤੁਸੀਂ ਰੱਖਦੇ ਹੋ, ਕੋਈ ਵੀ ਸੋਨੇ ਦਾ ਸਮਾਨ ਇਸ ਦੇ ਵਿੱਚ ਰੱਖਦੇ ਹੋ, ਅੱਧੇ ਘੰਟੇ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਪੈਸਾ ਟ੍ਰਾਂਸਫਰ ਕਰ ਦਿੱਤਾ ਜਾਂਦਾ ਹੈ। ਚਾਈਨਾ ਦੇ ਵਿੱਚ ਇਹ ਨਵੀਂ ਇੱਕ ਹੋਰ ਡਿਜੀਟਲ ਕ੍ਰਾਂਤੀ ਇਸ ਨੂੰ ਕਿਹਾ ਜਾ ਰਿਹਾ ਹੈ। ਪਹਿਲਾ ਗੋਲਡ ATM ਮੰਨਿਆ ਜਾ ਰਿਹਾ ਹੈ ਚਾਈਨਾ ਦੇ ਅੰਦਰ। ਅੱਧੇ ਘੰਟੇ ਦੇ ਵਿੱਚ ਵਿੱਚ ਸੋਨੇ ਦੀ ਪੇਮੈਂਟ ਅਕਾਊਂਟ ਦੇ ਵਿੱਚ ਆ ਰਹੀ ਹੈ। ਪਹਿਲਾ ਗੋਲਡ ATM, ਜਿੱਥੇ ਕੋਈ ਵੀ ਸੋਨੇ ਦਾ ਸਮਾਨ ਰੱਖੋਗੇ ਵੇਚਣ ਦੇ ਲਈ ਤਾਂ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਹੋ ਜਾਣਗੇ। ਇੱਕ ਪਾਸੇ ਸੋਨਾ 1 ਲੱਖ ਤੋਂ ਭਾਰਤ ਦੇ ਵਿੱਚ ਪਾਰ ਹੋ ਗਿਆ, ਤਾਂ ਦੁਨੀਆ ਦੇ ਵਿੱਚ ਵੀ ਸੋਨੇ ਦੀਆਂ ਕੀਮਤਾਂ ਵਧ ਰਹੀਆਂ ਨੇ, ਇਜ਼ਾਫਾ ਹੋ ਰਿਹਾ। ਲੋਕਾਂ ਨੂੰ ਲੱਗਦਾ ਹੈ ਕਿ ਹੁਣ ਸਹੀ ਸਮਾਂ ਹੈ ਸੋਨਾ ਵੇਚਣ ਦਾ। ਅੱਗੇ ਵਧਦੇ ਹਾਂ। ਸ੍ਰੀ ਦਰਬਾਰ ਸਾਹਿਬ ਦੀ ਵਿਰਾਸਤੀ ਹੰਸਲੀ ਦੀ ਬੋਲੀ ਦਾ ਵਿਰੋਧ ਹੋ ਰਿਹਾ। ਸਿੱਖ ਸੰਗਤ ਨੇ ਇਸ ਬੋਲੀ ਦਾ ਵਿਰੋਧ ਕੀਤਾ ਹੈ। ਬੋਲੀ ਦੌਰਾਨ ਜ਼ਬਰਦਸਤ ਹੰਗਾਮਾ ਹੋਇਆ। SGPC ਅਤੇ ਪ੍ਰਦਰਸ਼ਨਕਾਰੀ ਆਹਮੋ ਸਾਹਮਣੇ ਹੋਏ ਨੇ। ਕਿਹਾ ਇਹ ਜਾ ਰਿਹਾ ਹੈ ਕਿ ਗੁਰੂਆਂ ਨੇ ਇਹ ਜ਼ਮੀਨ ਮੁੱਲ ਖਰੀਦੀ ਸੀ, ਸਿੱਖ ਪੰਥ ਦੀਆਂ ਭਾਵਨਾਵਾਂ ਹੰਸਲੀ ਨਾਲ ਜੁੜੀਆਂ ਹੋਈਆਂ ਨੇ। ਸਿੱਖ ਸੰਗਤ ਨੇ ਬੋਲੀ ਦਾ ਵਿਰੋਧ ਕੀਤਾ ਹੈ ਤੇ ਬੀਤੇ ਕੱਲ ਵੀ ਇਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਇਸ ਦੇ ਖਿਲਾਫ ਰੋਸ ਜਤਾਇਆ ਗਿਆ ਸੀ ਤੇ ਅੱਜ ਜਦੋਂ ਦਰਬਾਰ ਸਾਹਿਬ ਦੀ ਇਸ ਵਿਰਾਸਤੀ ਹੰਸਲੀ ਦੀ ਬੋਲੀ ਕਰਵਾਈ ਜਾ ਰਹੀ ਸੀ ਤਾਂ ਇਸ ਦਾ ਵਿਰੋਧ ਹੋ ਗਿਆ। ਸਿੱਖ ਸੰਗਤ ਦੇ ਵੱਲੋਂ ਇਸ ਬੋਲੀ ਦਾ ਵਿਰੋਧ ਕੀਤਾ ਗਿਆ। ਬੋਲੀ ਦੇ ਦੌਰਾਨ ਜ਼ਬਰਦਸਤ ਹੰਗਾਮਾ ਹੋਇਆ। ਐਸਜੀਪੀਸੀ ਦੇ ਵੱਲੋਂ ਇਹ ਬੋਲੀ ਕਰਵਾਈ ਜਾ ਰਹੀ ਸੀ ਤੇ ਇਸ ਦੌਰਾਨ ਐਸਜੀਪੀਸੀ ਦੀ ਟਾਸਕ ਫੋਰਸ ਅਤੇ ਪ੍ਰਦਰਸ਼ਨਕਾਰੀ ਆਹਮੋ ਸਾਹਮਣੇ ਹੋ ਗਏ। ਜਿਹੜੇ ਪ੍ਰਦਰਸ਼ਨਕਾਰੀ ਸਨ, ਉਹਨਾਂ ਨੇ ਕਿਹਾ ਕਿ ਇਹ ਗੁਰੂਆਂ ਦੀ ਮੁੱਲ ਖਰੀਦੀ ਹੋਈ ਜ਼ਮੀਨ ਹੈ, ਸਿੱਖ ਪੰਥ ਦੀਆਂ ਭਾਵਨਾਵਾਂ ਹੰਸਲੀ ਨਾਲ ਜੁੜੀਆਂ ਹੋਈਆਂ ਨੇ, ਇਸ ਲਈ ਇਸ ਦੀ ਬੋਲੀ ਕਰਵਾਉਣਾ ਸਹੀ ਨਹੀਂ ਹੈ। ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਹੰਗਾਮਾ ਹੋ ਰਿਹਾ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਅਮਿਤ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਅਮਿਤ, ਪੂਰਾ ਘਟਨਾਕ੍ਰਮ ਸਮਝਣਾ ਚਾਹੁੰਦੇ ਹਾਂ, ਕਿਸ ਚੀਜ਼ ਦੀ ਬੋਲੀ ਪ੍ਰੋਪਰ ਢੰਗ ਨਾਲ ਕਰਵਾਈ ਜਾ ਰਹੀ ਹੈ, ਐਸਜੀਪੀਸੀ ਇਸ ਦੇ ਪਿੱਛੇ ਕੀ ਤਰਕ ਦੇ ਰਹੀ ਹੈ ਤੇ ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਦਾ ਕੀ ਕਹਿਣਾ ਹੈ?
ਜੀ ਰਣਬੀਰ, ਹੰਸਲੀ ਕਰੀਬ 100 ਸਾਲ ਪੁਰਾਣੀ ਹੈ, ਜਿਹੜੀ ਅੰਮ੍ਰਿਤਸਰ ਦੇ ਸੁੰਦਰ ਨਗਰ ਦੇ ਵਿੱਚ ਬਣੀ ਹੈ, ਜਿੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪਾਣੀ ਜਾਂਦਾ ਵਾ। ਲੇਕਿਨ ਉਸ ਹੰਸਲੀ ਦੇ ਕਾਫੀ ਜਿਹੜੀ ਜਗ੍ਹਾ ਜਿਹੜੀ ਐਸਜੀਪੀਸੀ ਦੇ ਅੰਡਰ ਆਉਂਦੀ ਹੈ, ਸੋ ਹੰਸਲੀ ਦੇ ਉਸ ਜਗ੍ਹਾ ਤੇ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਸੀ, ਲੇਕਿਨ ਲੋਕ ਐਸਜੀਪੀਸੀ ਦੁਆਰਾ ਅੱਜ ਇਸ ਦੀ ਬੋਲੀ ਕਰਵਾਈ ਗਈ। ਹਾਲਾਂਕਿ ਇਸ ਦਾ ਪਿਛਲੇ ਦਿਨੀ ਉਹਨਾਂ ਨੇ ਅਨਾਉਂਸਮੈਂਟ ਕੀਤਾ ਸੀ ਕਿ ਇਸ ਜਗ੍ਹਾ ਤੇ ਕੁਆਟਰ ਬਣਾਏ ਜਾਣਗੇ, ਐਸਜੀਪੀਸੀ ਵੱਲੋਂ ਇਸ ਜਗ੍ਹਾ ਨੂੰ ਵੇਚਿਆ ਜਾਏਗਾ। ਲੇਕਿਨ ਜਿਹੜੇ ਲੋਕ ਉੱਥੇ ਦੇ ਰਹਿਣ ਵਾਲੇ ਆ, ਉਹਨਾਂ ਦਾ ਜ਼ਰੂਰ ਮੰਨਣਾ ਹੈ ਕਿ ਇਹ ਵਿਰਾਸਤ ਹੈ, ਇਸ ਨੂੰ ਐਸਜੀਪੀਸੀ ਨੂੰ ਸਾਂਭ ਕੇ ਰੱਖਣਾ ਚਾਹੀਦਾ, ਬਲਕਿ ਇਸ ਨੂੰ ਵੇਚਣਾ ਨਹੀਂ ਚਾਹੀਦਾ। ਸੋ ਅੱਜ ਜਦੋਂ ਇਸ ਦੀ ਬੋਲੀ ਲਈ ਕਈ ਜਿਹੜੇ ਖਰੀਦਦਾਰ ਵੀ ਉਸ ਜਗ੍ਹਾ ਤੇ ਪੁੱਜੇ, ਬੋਲੀ ਹਲੇ ਸ਼ੁਰੂ ਹੋਣ ਹੀ ਵਾਲੀ ਸੀ, ਉਸੇ ਵੇਲੇ ਨਿਹੰਗ ਜਥੇਬੰਦੀਆਂ ਤੇ ਇਲਾਕੇ ਦੇ ਲੋਕਾਂ ਦੁਆਰਾ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਤੇ ਨਾਲ ਹੀ ਉਸ ਜਗ੍ਹਾ ਤੇ ਪੁਲਿਸ ਵੀ ਪੁੱਜੀ। ਹਾਲਾਂਕਿ ਪੁਲਿਸ ਦੁਆਰਾ ਮਾਹੌਲ ਨੂੰ ਸ਼ਾਂਤਪੂਰਨ ਬਣਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਉੱਥੇ ਬੋਲੀ ਕਰਵਾਉਣ ਆਏ ਸੀ ਅਤੇ ਆਮ ਲੋਕ ਤੇ ਨਿਹੰਗ ਜਥੇਬੰਦੀਆਂ ਨਾਲ ਗੱਲ ਕਰਕੇ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਹਾਲੇ ਤੱਕ ਮਾਮਲਾ ਸ਼ਾਂਤ ਨਹੀਂ ਹੋਇਆ ਹੈ, ਕਿਉਂਕਿ ਬੋਲੀ
ਅਮਿਤ, ਬੋਲੀ ਹੋ ਚੁੱਕੀ ਹੈ ਜਾਂ ਰੁਕਵਾ ਦਿੱਤੀ ਗਈ ਹੈ ਜਾਂ ਹੰਗਾਮਾ ਹੋ ਰਿਹਾ ਹੈ?
ਜੀ, ਬੋਲੀ ਨੂੰ ਬਿਲਕੁਲ ਬੋਲੀ ਸ਼ੁਰੂ ਹੋਣ ਵਾਲੀ ਸੀ, ਲੇਕਿਨ ਬੋਲੀ ਨੂੰ ਜਿਹੜਾ punjab police ਦੇ ਜਿਹੜੇ ਆਲਾ ਅਧਿਕਾਰੀਆਂ ਦੁਆਰਾ ਰੁਕਵਾ ਦਿੱਤੀ ਗਈ ਹੈ, ਬੋਲੀ ਨੂੰ ਹੋਲਡ ਕੀਤਾ ਗਿਆ। ਸੋ ਲੋਕ ਜ਼ਰੂਰ ਸ਼ਾਂਤ ਹੈ, ਲੇਕਿਨ ਹਾਲੇ ਤੱਕ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਜਗ੍ਹਾ ਦੀ ਬੋਲੀ ਨੂੰ ਰੱਦ ਨਹੀਂ ਕਰਦੀ, ਉਦੋਂ ਤੱਕ ਉਹ ਸ਼ਾਂਤ ਨਹੀਂ ਬੈਠਣਗੇ। ਜੀ ਰਣਜੀਤ
ਐਸਜੀਪੀਸੀ ਦੀ ਇਸ ਸੰਬੰਧੀ ਕੋਈ ਬਿਆਨ, ਕੋਈ ਰਿਐਕਸ਼ਨ ਸਾਹਮਣੇ ਆ ਸਕਿਆ ਅਮਿਤ?
ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਬਿਲਕੁਲ ਚੁੱਪੀ ਜ਼ਰੂਰ ਸਾਧੀ ਹੈ, ਲੇਕਿਨ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜ਼ਰੂਰ ਪੁੱਜੇ ਆ, ਜਿਨ੍ਹਾਂ ਨੇ ਮੀਡੀਆ ਤੋਂ ਦੂਰੀ ਜ਼ਰੂਰ ਬਣਾ ਕੇ ਰੱਖੀ ਹੈ। ਲੇਕਿਨ ਉਹਨਾਂ ਦਾ ਇਹ ਜ਼ਰੂਰ ਕਹਿਣਾ ਹੈ ਕਿ ਜਿਵੇਂ ਹੀ ਇਹ ਮਾਮਲਾ ਕਿਸੇ ਨਿਸ਼ਕਰਸ਼ ਤੇ ਪੁੱਜੇਗਾ, ਉਹ ਜ਼ਰੂਰ ਮੀਡੀਆ ਨਾਲ ਗੱਲਬਾਤ ਕਰਕੇ ਜੋ ਵੀ ਇਸ ਦਾ ਵਿੱਚ ਅਸਲ ਵਿੱਚ ਹੋਏਗਾ, ਉਹ ਮੀਡੀਆ ਨੂੰ ਜ਼ਰੂਰ ਰੂਬਰੂ ਹੋ ਕੇ ਦੱਸਣਗੇ।
ਠੀਕ ਹੈ, ਬਹੁਤ ਧੰਨਵਾਦ ਅਮਿਤ ਇਸ ਪੂਰੀ ਅਪਡੇਟ ਦੇ ਲਈ।
ਰਣਬੀਰ।
ਤਾਂ ਬੋਲੀ ਦੇ ਦੌਰਾਨ ਜ਼ਬਰਦਸਤ ਹੰਗਾਮਾ ਹੋਇਆ, ਦਰਬਾਰ ਸਾਹਿਬ ਦੀ ਵਿਰਾਸਤੀ ਹੰਸਲੀ ਦੀ ਬੋਲੀ ਦਾ ਵਿਰੋਧ ਹੋ ਰਿਹਾ ਹੈ। ਸਿੱਖ ਸੰਗਤ ਦੇ ਵੱਲੋਂ ਇਸ ਬੋਲੀ ਦਾ ਵਿਰੋਧ ਕੀਤਾ ਗਿਆ ਤੇ ਐਸਜੀਪੀਸੀ ਇਸ ਦੀ ਬੋਲੀ ਕਰਵਾ ਰਹੀ ਸੀ, ਜਿਸ ਦਾ ਵਿਰੋਧ ਹੋਇਆ ਸੰਗਤ ਦੇ ਵੱਲੋਂ ਤੇ ਵੱਲੋਂ ਕਿਹਾ ਗਿਆ ਕਿ ਇਹ ਵਿਰਾਸਤ ਹੈ, ਇਸ ਨੂੰ ਸਾਂਭ ਕੇ ਰੱਖਣਾ ਚਾਹੀਦਾ। ਦੂਜੇ ਪਾਸੇ ਐਸਜੀਪੀਸੀ ਦਾ ਕਹਿਣਾ ਕਿ ਇੱਥੇ ਕੁਆਟਰ ਬਣਾਏ ਜਾਣੇ ਨੇ ਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਗ੍ਹਾ ਗੁਰੂਆਂ ਨੇ ਮੁੱਲ ਖਰੀਦੀ ਸੀ, ਸਿੱਖ ਪੰਥ ਦੀਆਂ ਭਾਵਨਾਵਾਂ ਹੰਸਲੀ ਨਾਲ ਜੁੜੀਆਂ ਹੋਈਆਂ ਨੇ। ਤੇ ਉਧਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਗ੍ਰੇਨੇਡ ਵਾਲੇ ਬਿਆਨ ਨੂੰ ਲੈ ਕੇ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੀ ਸਟੇਟਸ ਰਿਪੋਰਟ ਫਾਈਲ ਕਰ ਦਿੱਤੀ ਹੈ। ਹਾਈ ਕੋਰਟ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨਾਲ ਸੰਬੰਧਿਤ ਮਾਮਲੇ ਦੀ ਸੁਣਵਾਈ ਹੋਈ ਤੇ ਪੰਜਾਬ ਸਰਕਾਰ ਨੇ ਆਪਣੀ ਸਟੇਟਸ ਰਿਪੋਰਟ ਦਾਇਰ ਕੀਤੀ ਹੈ। ਦੱਸਦੀ ਹੈ ਕਿ ਬਾਜਵਾ ਦੇ ਖਿਲਾਫ ਜਾਂਚ ਜਾਰੀ ਰਹੇਗੀ ਅਤੇ ਬਾਜਵਾ ਦੀ ਗ੍ਰਿਫਤਾਰੀ ਤੇ ਪਾਬੰਦੀ ਵੀ ਜਾਰੀ ਰਹੇਗੀ। ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਪਾਬੰਦੀ ਲਾ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਅੱਜ ਸੁਣਵਾਈ ਹੋਈ ਹੈ ਤੇ ਕਿਹਾ ਗਿਆ ਹੈ ਹਾਈ ਕੋਰਟ ਦੇ ਵੱਲੋਂ ਕਿ ਬਾਜਵਾ ਦੀ ਗ੍ਰਿਫਤਾਰੀ ਤੇ ਪਾਬੰਦੀ ਜਾਰੀ ਰਹੇਗੀ, ਜੇਕਰ ਗ੍ਰਿਫਤਾਰੀ ਦੀ ਲੋੜ ਹੈ ਤਾਂ ਪਹਿਲਾਂ ਅਦਾਲਤ ਨੂੰ ਸੂਚਿਤ ਕਰਨਾ ਹੋਵੇਗਾ। ਵੱਡੀ ਖਬਰ ਹੈ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ news18 ਦੇ ਸ਼ੋਅ ਦੇ ਵਿੱਚ ਨਿਊਜ਼ ਰੂਮ ਕਟਹਿਰਾ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਪੰਜਾਬ ਦੇ ਵਿੱਚ 50 ਗ੍ਰੇਨੇਡ ਆ ਚੁੱਕੇ ਨੇ, 18 ਚੱਲ ਚੁੱਕੇ ਨੇ, 32 ਬਾਕੀ ਨੇ, ਜਿਸ ਤੋਂ ਬਾਅਦ punjab police ਦੇ ਆਲਾ ਅਧਿਕਾਰੀ ਪ੍ਰਤਾਪ ਸਿੰਘ ਬਾਜਵਾ ਦੇ ਘਰ ਪਹੁੰਚਦੇ ਨੇ, ਪੁੱਛਗਿੱਛ ਕਰਦੇ ਨੇ ਕਿ ਬਾਕੀ ਦੇ 32 ਗ੍ਰੇਨੇਡ ਕਿੱਥੇ ਨੇ ਤੇ ਤੁਹਾਡੇ ਕੋਲੇ ਜਾਣਕਾਰੀ ਕਿਵੇਂ ਆਈ, ਤੁਹਾਡੇ ਕਿਹੜੇ ਸੋਰਸ ਨੇ। ਹਾਲਾਂਕਿ ਉਸ ਵੇਲੇ ਬਾਜਵਾ ਦੇ ਵੱਲੋਂ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਆਪਣੇ ਸੋਰਸ ਬਾਰੇ ਖੁਲਾਸਾ ਨਹੀਂ ਸੀ ਕੀਤਾ ਗਿਆ, ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ FIR ਦਰਜ ਕੀਤੀ ਗਈ ਤੇ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਲੀਡਰ ਇਸ ਨੂੰ ਲੈ ਕੇ।